ਮੈਂ ਆਪਣੇ ਆਸਣ ਤੇ ਇਦਾਂ ਬੈਠਾ ਤੇ ਮੈਂ ਕਿੰਨਾ ਚਿਰ ਮੈਂ ਮਹਾਰਾਜ ਦੀ ਫੋਟੋ ਕੰਨੀ ਵੇਖਾਂ, ਮੇਰੀ ਅੱਖ 'ਚ ਅੱਖ ਨਾ ਪਾਈ ਜਾਵੇ, ਮੇਰਾ ਰੋਣਾ ਹੀ ਨਿਕਲੀ ਜਾਵੇ। ਮੈਂ ਕਿਹਾ ਮੈਨੂੰ ਕਹਿਣਗੇ, ਓਏ ਤੂੰ ਅੱਜ ਮਾੜਾ ਜਿਹਾ ਉੱਥੇ ਪ੍ਰੋਗਰਾਮ ਕਰਕੇ ਆਇਆ ਤੇ ਤੂੰ ਸਵੇਰੇ ਮੈਨੂੰ ਭੁੱਲ ਹੀ ਗਿਆ, ਤੂੰ ਤੇ ਬੈਠਾ ਹੀ ਨਹੀਂ ਆ ਕੇ। ਹਾਲਾਂਕਿ ਉਹਨਾਂ ਨੇ ਨਹੀਂ ਕਹਿਣਾ, ਮੇਰੇ ਮਨ ਦਾ ਵਲਵਲਾ ਨਾ ਇਹ। ਉਹ ਜਿਵੇਂ ਬੰਦਾ ਬਾਹਰੋਂ ਆਉਂਦਾ ਹੈ, ਆਪਣੀ ਮਾਂ ਕੋਲ ਆ ਕੇ ਦੱਸਦਾ, ਬੇਬੇ ਮੈਂ ਜਾ ਕੇ ਆਇਆ ਸੀ, ਅੱਜ ਆਹ ਹੋਇਆ ਸੀ। ਬਾਪੂ ਨੂੰ ਆ ਕੇ ਕਹਿੰਦਾ, ਡੈਡੀ ਮੈਂ ਗਿਆ ਉੱਥੇ, ਫਿਰ ਐ ਹੋਇਆ ਐ ਹੋਇਆ। ਜਿਹਨੂੰ ਪਿਆਰ ਕਰੀਏ ਉਹਨੂੰ ਦੱਸੀਦਾ। ਮੈਂ ਤੇ ਮਹਾਰਾਜ ਦੀ ਫੋਟੋ ਕੋਲ ਬਹਿ ਕੇ ਮੈਂ ਐਂ ਗੱਲਾਂ ਕਰਦਾ ਹੁੰਨਾ, ਅੱਜ ਮੈਂ ਗਿਆ ਸੀ ਜੀ ਮਹਾਰਾਜ, ਐ ਹੋਇਆ ਸੀ ਜੀ ਸਤਿਗੁਰੂ, ਐ ਹੋਇਆ ਸੀ ਜੀ, ਅੱਜ ਐ ਹੋਣਾ ਜੀ, ਤੁਸੀਂ ਕਿਰਪਾ ਹੀ ਰੱਖਿਓ। ਤੇ ਮੈਨੂੰ ਇਦਾਂ ਲੱਗੇ ਆਪ ਹੀ ਮੈਂ ਆਪਣੇ ਆਪ ਨੂੰ ਲਾਹਨਤ ਪਾਈ ਜਾਵਾਂ। ਮੈਨੂੰ ਇਹ ਲੱਗੇ ਵੀ ਤੂੰ ਮਿਸ ਨਹੀਂ ਕਰਦਾ ਤੇ ਇੱਕ ਦੀਵਾਨ ਲਾ ਲਿਆ, ਰਾਤ ਦਾ ਲੇਟ ਹੋ ਗਿਆ ਤੇ ਤੂੰ ਭੁੱਲ ਗਿਆ, ਤੈਨੂੰ ਸਤਿਗੁਰੂ ਕਿਵੇਂ ਭੁੱਲ ਗਏ, ਮੈਂ ਬੈਠਾ ਕਿਉਂ ਨਹੀਂ? ਮੈਨੂੰ ਆਪਣੇ ਆਪ ਨੂੰ ਇਦਾਂ ਫੀਲ ਹੋਇਆ, ਮੈਂ ਗੁਰੂ ਸਾਹਿਬ ਦੀ ਹਜ਼ੂਰੀ 'ਚ ਕਹਿ ਰਿਹਾ, ਮੈਂ ਬਹੁਤ ਰੋਇਆ। ਮੇਰਾ ਮਨ ਉਦੋਂ ਇਦਾਂ ਹੀ ਕਰਦਾ ਰਿਹਾ ਮੈਂ ਵੀ ਮੈਂ ਬੈਠਾ ਕਿਉਂ ਨਹੀਂ, ਕੀ ਹੋ ਗਿਆ? ਕਿਸੇ ਨੇ ਜ਼ਿੰਦਗੀ ਦੇ 2 ਘੰਟੇ ਮੈਨੂੰ ਵਿੱਚ ਦੇ ਦਿੱਤੇ, ਯਾਰ ਤੁਹਾਡੀ ਜ਼ਿੰਦਗੀ 'ਚ ਮੇਰਾ ਕੀ ਰੋਲ ਹੈ, ਮੈਂ ਕਿਸ ਲਈ ਐਕਸਾਈਟਡ ਹੋ ਰਿਹਾ?